ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਜਿਸ ਤਰ੍ਹਾਂ ਕਿ ਤੁਸੀਂ ਦੋਸਤੋ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਦੀਆਂ ਜਿਹੜੀਆਂ ਪੋਸਟਾਂ ਆਈਆਂ ਸੀ, ਉਹ ਥੋੜ੍ਹੇ ਦਿਨ ਪਹਿਲਾਂ ਉਹਨਾਂ ਦਾ ਕਲੇਮ ਹੈ ਜਿਹੜਾ ਰੱਦ ਕਰ ਦਿੱਤਾ ਗਿਆ, ਭਾਵ ਪੂਰੀ ਦੀ ਪੂਰੀ ਭਰਤੀ ਨੂੰ ਹੀ ਰੱਦ ਕਰ ਦਿੱਤਾ ਗਿਆ। ਸੋ ਬੜੇ ਦੁੱਖ ਹੋਇਆ ਜਦੋਂ ਇਹ ਖਬਰ ਸਾਹਮਣੇ ਆਈ ਕਿ 1158 ਸਹਾਇਕ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨ ਨੂੰ ਜਿਹੜੀ ਉਹਨਾਂ ਦੀ ਜੁਆਇਨਿੰਗ ਹੋਈ ਸੀ, ਰਿਕਰੂਟਮੈਂਟ ਸੀਗੀ, ਉਹਨਾਂ ਨੂੰ ਰੱਦ ਕੀਤਾ ਗਿਆ। ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਲਾਇਬ੍ਰੇਰੀਅਨ ਅਤੇ ਸਹਾਇਕ ਪ੍ਰੋਫੈਸਰ ਉਹ ਕਾਲਜਾਂ ਦੇ ਵਿੱਚ ਜੁਆਇਨ ਕਰ ਚੁੱਕੇ ਸੀ, ਆਪਣੀ ਨੌਕਰੀ ਕਰ ਰਹੇ ਸੀ, ਅਤੇ ਅਚਾਨਕ ਇੱਕਦਮ ਜਦੋਂ ਉਹਨਾਂ ਨੇ ਇਹ ਖਬਰ ਸੁਣੀ ਤਾਂ ਦੋਸਤੋ ਦਿਲ ਦਹਿਲਾਉਣ ਵਾਲੀ ਕਹਿ ਦਈਏ ਜਾਂ ਪੈਰਾਂ ਥੱਲੋਂ ਮਿੱਟੀ ਨਿਕਲਣ ਵਾਲੀ ਗੱਲ ਸੀ ਕਿ ਇਸੇ ਤਰ੍ਹਾਂ ਹੀ ਹੁੰਦਾ ਕਿ ਜਦੋਂ ਲਿਸਟਾਂ ਰੀਕਾਸਟ ਹੋਈਆਂ ਤਾਂ ਅਧਿਆਪਕਾਂ ਨੂੰ ਇੱਕਦਮ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਕਲੇਮ ਹੈ ਉਹ ਰੱਦ ਕੀਤਾ ਜਾਂਦਾ, ਤੁਹਾਨੂੰ ਜੋਬ 'ਚੋਂ ਬਾਹਰ ਕੱਢਿਆ ਜਾਂਦਾ। ਪਰ ਇੱਥੇ ਬੜਾ ਹੋਰ ਵੀ ਦੁੱਖ ਹੋਇਆ ਕਿ ਉਹਨਾਂ ਦੀ ਭਰਤੀ ਹੀ ਰੱਦ ਕਰ ਦਿੱਤੀ ਗਈ। ਠੀਕ ਹੈ ਜੀ। ਸੋ ਬੜੇ ਦੁੱਖ ਦੀ ਗੱਲ ਹੈ, ਪਰ ਉਹ ਹੁਣ ਅਧਿਆਪਕ ਜੇਕਰ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਆਪਣੇ ਨੌਕਰੀ ਨੂੰ ਬਚਾਉਣ ਦੇ ਲਈ ਧਰਨੇ ਮੁਜ਼ਾਹਰੇ ਕਰ ਰਹੇ ਆ। ਠੀਕ ਹੈ ਜੀ। ਸੋ ਉਸ ਦੇ ਸੰਬੰਧ ਦੇ ਵਿੱਚ ਅੱਜ ਦੀ ਆਪਣੀ ਇਹ ਵੀਡੀਓ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਹੁਣ ਤੱਕ ਜਿੰਨੀਆਂ ਵੀਡੀਓ ਆਪਾਂ ਅਪਲੋਡ ਕੀਤੀਆਂ ਉਹਨਾਂ 'ਚ ਇੰਨਾ ਸਾਰਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਇਸ ਦੇ ਦੌਰਾਨ ਹੀ ਦੋਸਤੋ ਇੱਕ ਕੋਰਟ ਵੱਲੋਂ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਰਾਹਤ ਜਿਹੜੇ ਉਹਨਾਂ ਸਹਾਇਕ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨਾਂ ਨੂੰ ਦਿੱਤੀ ਹੈ, ਉਹ ਕੀ ਹੈ, ਸਾਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ 2021 ਵਿੱਚ ਸਹਾਇਕ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨ ਦੀ ਭਰਤੀ ਅਧੀਨ ਨਿਯੁਕਤੀ ਉਮੀਦਵਾਰਾਂ ਪ੍ਰਤੀਨਿਧਤਾਵਾਂ ਨੂੰ ਵਿਭਾਗੀ ਸੇਵਾ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ। ਸੋ ਦੋਸਤੋ ਵੈਸੇ ਇਹ ਸਾਰਿਆਂ ਵਾਸਤੇ ਨਹੀਂ ਹੈ, ਕਿਉਂਕਿ ਜਿਹੜੇ ਕੁਛ ਕੁ ਚਾਹੇ ਉਹ ਸਹਾਇਕ ਲਾਇਬ੍ਰੇਰੀਅਨ ਸੀ, ਸੌਰੀ ਸਹਾਇਕ ਪ੍ਰੋਫੈਸਰ ਸੀ ਜਾਂ ਲਾਇਬ੍ਰੇਰੀਅਨ ਸੀ, ਉਹ ਇਸ ਤੋਂ ਜੋਬ ਦੇ ਵਿੱਚ ਆਉਣ ਤੋਂ ਪਹਿਲਾਂ ਜੇਕਰ ਤਾਂ ਉਹ ਕੋਈ ਨੌਕਰੀ ਕਰਦੇ ਸੀ ਕਿਸੇ ਵਿਭਾਗ ਦੇ ਵਿੱਚ, ਠੀਕ ਹੈ ਜੀ, ਤਾਂ ਕੋਰਟ ਨੇ ਇਹ ਕਿਹਾ ਕਿ ਉਹ ਪਿਛਲੀ ਨੌਕਰੀ ਜਿਹੜੀ ਛੱਡ ਕੇ ਆਏ ਆ ਉਹ ਕਰ ਸਕਦੇ ਆ। ਠੀਕ ਹੈ ਜੀ, ਉਹਨਾਂ ਵਾਸਤੇ ਉਹਨਾਂ ਦੀ ਐਲੀਜੀਬਿਲਟੀ ਮੰਨੀ ਜਾਊਗੀ। ਪਰ ਸਾਰੇ ਇਸ ਦੇ ਵਿੱਚ ਦੋਸਤੋ ਕਈ ਜਿਹੜੇ ਭੈਣ ਭਰਾ ਉਹ ਡਾਇਰੈਕਟ ਵੀ ਆਏ ਸੀ। ਸੋ ਹੁਣ ਜਿਹੜੇ ਤਾਂ ਪਿੱਛੋਂ ਨੌਕਰੀ ਛੱਡ ਕੇ ਆਏ ਆ ਉਹਨਾਂ ਦਾ ਤਾਂ ਚਲੋ ਫਿਰ ਵੀ ਜਿਵੇਂ ਕਹਿ ਦਈਏ ਵੀ ਥੋੜ੍ਹਾ ਬਹੁਤ ਫਿਊਚਰ ਸੇਫ ਹੈ, ਚਲੋ ਜੇ 100 'ਚੋਂ 50% ਜਾਂ 70% ਦਾ ਫਿਊਚਰ ਸੇਫ ਹੋ ਗਿਆ, ਪਰ ਜਿਹੜੇ ਵਿਚਾਰੇ ਡਾਇਰੈਕਟ ਆਏ ਸੀ ਉਹਨਾਂ ਦਾ ਹੁਣ ਕੀ ਬਣੂਗਾ? ਠੀਕ ਹੈ ਜੀ। ਸੋ ਇਹ ਇੱਕ ਵੱਡਾ ਮਸਲਾ ਹੈ, ਧਰਨੇ ਮੁਜ਼ਾਹਰੇ ਹੋ ਰਹੇ ਹੈ, ਕੀ ਅੱਗੇ ਜਾ ਕੇ ਜਿਹੜੀ ਉਹ ਕੋਰਟ ਫੈਸਲਾ ਲੈਂਦੀ ਹੈ ਜਾਂ ਸਰਕਾਰ ਫੈਸਲਾ ਲੈਂਦੀ ਹੈ ਉਹ ਇੱਕ ਬਾਅਦ ਦੀ ਗੱਲ ਹੈ। ਪਰ ਫਿਲਹਾਲ ਆਪਾਂ ਤੁਹਾਡੇ ਨਾਲ ਜਿਹੜੀ ਹੈ ਅਪਡੇਟ ਆ ਉਹ ਸਾਂਝੀ ਕਰ ਲੈਂਦੇ ਹਾਂ। ਉਹਨਾਂ ਉਮੀਦਵਾਰਾਂ ਤੋਂ ਪ੍ਰਤੀਨਿਧਾਵਾਂ ਤੋਂ ਪ੍ਰਾਪਤ ਹੋਈਆਂ ਹਨ ਜਿਨ੍ਹਾਂ ਦੀ 2021 ਦੀ ਭਰਤੀ ਅਧੀਨ ਸਹਾਇਕ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨਾਂ ਵਜੋਂ ਨਿਯੁਕਤੀ ਤੋਂ ਬਾਅਦ ਵਿੱਚ ਮਾਣਯੋਗ ਸੁਪਰੀਮ ਕੋਰਟ ਦੁਆਰਾ 14/7/25, ਠੀਕ ਹੈ ਜੀ, ਸੋ ਉਸ ਤੋਂ ਬਾਅਦ ਜਿਹੜਾ 2024 ਦੇ ਵਿੱਚ ਫੈਸਲੇ ਰਾਹੀਂ ਰੱਦ ਕੀਤਾ ਗਿਆ ਸੀ।
ਸੁਪਰੀਮ ਕੋਰਟ ਨੇ ਪ੍ਰਤੀਕਿਰਿਆਵਾਂ ਅਤੇ ਸੰਸਥਾਗਤ ਬੇਨਿਯਮੀਆਂ ਕਾਰਨ ਭਰਤੀ ਨੂੰ ਰੱਦ ਕਰ ਦਿੱਤਾ ਹੈ। ਹਾਲਾਂਕਿ ਧਿਆਨ ਦੇਣਾ ਬਹੁਤ ਮਹੱਤਵਪੂਰਨ ਹੈ ਕਿ ਉਮੀਦਵਾਰਾਂ ਨੂੰ ਖੁਦ ਕੋਈ ਗੈਰ ਕਾਨੂੰਨੀ ਜਾਂ ਦੁਰਵਿਹਾਰ ਦਾ ਦੋਸ਼ੀ ਨਹੀਂ ਠਹਿਰਾਇਆ ਗਿਆ। ਭਾਵ ਦੋਸਤੋ, ਇਹ ਸਰਕਾਰ ਨੇ ਖੁਦ ਕੀਤੀ ਹੈ, ਨਾ ਕਿ ਕਿਸੇ ਕਰਮਚਾਰੀ ਨੂੰ ਦੋਸ਼ੀ ਠਹਿਰਾ ਕੇ ਭਰਤੀ ਰੱਦ ਕੀਤੀ ਗਈ ਹੈ। ਉਹਨਾਂ ਨੇ ਸਰਕਾਰੀ ਚੋਣ ਪ੍ਰਕਿਰਿਆ ਲਈ ਚੰਗੀ ਇਮਾਨਦਾਰੀ ਨਾਲ ਅਰਜ਼ੀ ਦਿੱਤੀ ਸੀ ਅਤੇ ਉਸ ਅਨੁਸਾਰ ਡਿਊਟੀ 'ਤੇ ਸ਼ਾਮਲ ਹੋਏ ਸਨ। ਇਹਨਾਂ ਵਿੱਚੋਂ ਕੁਝ ਵਿਅਕਤੀ ਹੁਣ ਆਪਣੇ ਮੂਲ ਵਿਭਾਗਾਂ ਵਿੱਚ ਮੁੜ ਸ਼ਾਮਲ ਹੋਣਾ ਚਾਹੁੰਦੇ ਹਨ, ਜਿੱਥੇ ਅਜਿਹਾ ਹੱਕ ਸਹਾਇਤਾ ਪ੍ਰਾਪਤ ਕਾਲਜ ਆਦਿ ਮੌਜੂਦ ਹਨ। ਮੈਂ ਇਸ ਮਾਮਲੇ ਦੇ ਸਰਕਾਰ ਨਾਲ ਚਰਚਾ ਕੀਤੀ। ਭਾਵ ਹੁਣ ਉਹਨਾਂ ਵੱਲੋਂ ਇੱਕ ਥੋੜ੍ਹੀ ਜਿਹੀ ਗੁਜ਼ਾਰਿਸ਼ ਕੀਤੀ ਗਈ ਕਿ ਜਿਹੜੇ ਵਿਭਾਗ ਦੇ ਵਿੱਚੋਂ, ਚਾਹੇ ਉਹ ਲਾਇਬ੍ਰੇਰੀਅਨ ਸੀ ਚਾਹੇ ਪ੍ਰੋਫੈਸਰ ਸੀ, ਜਿਹੜਾ ਵਿਭਾਗ ਉਹ ਪਹਿਲਾਂ ਛੱਡ ਕੇ ਆਏ ਸੀ, ਕਿ ਸਾਨੂੰ ਉਹਨਾਂ ਵਿੱਚ ਦੁਬਾਰਾ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਇਸ ਵਿਭਾਗ ਨੂੰ ਉਹਨਾਂ ਦੇ ਸੰਬੰਧਿਤ ਵਿਭਾਗ ਵਿੱਚ ਮੁੜ ਸ਼ਾਮਲ ਹੋਣ 'ਤੇ ਕੋਈ ਇਤਰਾਜ਼ ਨਹੀਂ ਹੈ। ਜੇਕਰ ਨਿਯਮਾਂ ਅਨੁਸਾਰ ਅਜਿਹੀ ਮੁੜ ਸ਼ਾਮਲ ਹੋਣਾ ਮਨਜ਼ੂਰ ਹੈ ਤਾਂ ਸੰਬੰਧਿਤ ਵਿਭਾਗ ਦੁਆਰਾ ਸਵੀਕਾਰ ਕੀਤਾ ਜਾਂਦਾ ਹੈ। ਠੀਕ ਹੈ ਜੀ। ਤਾਂ ਭਾਵ ਜੇਕਰ ਉਹ ਕਰਮਚਾਰੀ ਵਾਪਸ ਉਸ ਨੌਕਰੀ 'ਤੇ ਆਉਣਾ ਚਾਹੁੰਦੇ ਆ ਜਿਹੜੀ ਉਹਨਾਂ ਨੇ ਪਹਿਲਾਂ ਛੱਡੀ ਸੀ, ਸਹਾਇਕ ਪ੍ਰੋਫੈਸਰ ਬਣਨ ਲਈ ਅਤੇ ਲਾਇਬ੍ਰੇਰੀਅਨ ਤੋਂ ਜਿਹੜਾ ਹੈਗਾ ਕਾਲਜ ਲਾਇਬ੍ਰੇਰੀਅਨ ਬਣਨ ਲਈ, ਠੀਕ ਹੈ ਜੀ, ਤਾਂ ਉਹ ਨੌਕਰੀ ਦੁਬਾਰਾ ਕਰ ਸਕਦੇ ਹੈ, ਜਿਸ ਦੇ ਵਿੱਚ ਵਿਭਾਗ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੋਊਗਾ। ਸੰਬੰਧਿਤਾਂ ਨੂੰ ਸੂਚਿਤ ਕੀਤਾ ਜਾ ਸਕਦਾ ਹੈ। ਠੀਕ ਹੈ ਜੀ। ਸੋ ਦੋਸਤੋ, ਇਹਦੇ ਵਿੱਚ ਹੁਣ ਕਿੰਨੇ ਕੁ ਜਿਹੜੇ ਭੈਣ ਭਰਾ ਉਹ ਦੁਬਾਰਾ ਨੌਕਰੀ 'ਤੇ ਆਉਣਗੇ, ਠੀਕ ਹੈ ਜੀ, ਇਹ ਬਾਅਦ ਦੀ ਗੱਲ ਹੈ, ਜਾਂ ਕੀ ਜਿਹੜੇ ਬਾਕੀ ਕੈਂਡੀਡੇਟਸ ਵਸਦੇ ਆ ਉਹਨਾਂ ਦਾ ਫਿਊਚਰ ਵੀ ਸਿਕਿਉਰ ਹੋਊਗਾ? ਕਿਉਂਕਿ ਆਪਾਂ ਦੇਖਿਆ ਜੇ ਜਿਹੜੇ ਡਾਇਰੈਕਟ ਭਰਤੀ ਹੋਏ ਆ, ਸੋ ਉਹ ਕਿੱਥੇ ਜਾਣਗੇ? ਠੀਕ ਹੈ ਜੀ। ਸੋ ਇੱਕ ਵੱਡਾ ਮਸਲਾ ਜਿਹੜਾ ਟੀਚਰ ਭਾਈਚਾਰੇ ਲਈ ਬਣਿਆ ਹੋਇਆ। ਸੋ ਜੇਕਰ ਤੁਹਾਡਾ ਕੋਈ ਭੈਣ ਭਰਾ ਹੈਗਾ ਤਾਂ ਤੁਹਾਨੂੰ ਉਹਨਾਂ ਦੇ ਨਾਲ ਜ਼ਰੂਰ ਖੜ੍ਹਨਾ ਚਾਹੀਦਾ। ਠੀਕ ਹੈ ਜੀ। ਤਾਂ ਕੋਰਟ ਦੇ ਵਿੱਚ ਇਸ ਤਰ੍ਹਾਂ ਦੇ ਕੇਸਸ ਬਹੁਤ ਸਾਰੇ ਦੇਖਣ ਨੂੰ ਮਿਲਦੇ ਆ, ਕਿਉਂਕਿ ਸਰਕਾਰ ਕਦੋਂ ਵੀ ਕੋਈ ਵੀ ਭਰਤੀ ਹੈ ਜਿਹੜੀ ਉਹ ਦੋਸਤੋ ਉਹ ਰੱਦ ਕਰ ਦਿੰਦੀ ਹੈ ਜਾਂ ਉਹਨਾਂ ਨੂੰ ਕੋਈ ਰੀਕਾਸਟ ਕਰ ਦਿੰਦੀ ਹੈ। ਠੀਕ ਹੈ ਜੀ। ਸੋ ਇੱਕ ਗੰਭੀਰ ਵਿਸ਼ਾ। ਸੋ ਉਮੀਦ ਕਰਦੇ ਹਾਂ ਪਰਮਾਤਮਾ ਕਰੇ ਕਿ ਇਹ ਸਹਾਇਕ ਪ੍ਰੋਫੈਸਰ ਜਿਹੜੇ ਜਾਂ ਲਾਇਬ੍ਰੇਰੀਅਨ ਹੈ, ਜਲਦੀ ਹੀ ਇਹਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਵੇ। ਠੀਕ ਹੈ ਜੀ। ਸੋ ਉਹ ਵੀ ਆਪਣੀ ਜੋਬ 'ਤੇ ਦੁਬਾਰਾ ਜਾਣ ਅਤੇ ਉਹਨਾਂ ਦੇ ਬਾਲ ਬੱਚੇ ਜਾਂ ਪਰਿਵਾਰ ਜਾਂ ਉਹ ਖੁਦ ਇਸ ਟੈਨਸ਼ਨ ਤੋਂ ਮੁਕਤ ਹੋਣ। ਠੀਕ ਹੈ ਜੀ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਅਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।